ਲਾਣੇਦਾਰਾ, ਸੁਣਾ ਕੋਈ ਗੱਲਬਾਤ, ਬੜਾ ਲੰਗ ਜਾ ਮਰੀ ਜਾਨਾ।
ਪਰਸੋਂ ਦਾ ਮਤਲਬ ਬਾਲ ਲੀਕ ਹੋ ਗਿਆ।
ਬਾਲ ਲੀਕ ਹੋ ਗਿਆ?
ਅ, ਲੱਤ ਦਾ। ਲੁਧਿਆਣੇ ਸ਼ਹਿਰ ਵਿੱਚ ਤਿੰਨ ਗੇੜੇ ਮਾਰ ਲਏ, ਬਾਲੇ ਨਹੀਂ ਮਿਲਦਾ। ਆਨਲਾਈਨ ਭੇਜਿਆ ਵਾ, ਹੁਣ ਦੇਖ ਲੈਨੇ ਜੇ ਆ ਗਿਆ।
ਅੱਛਾ,
ਸੌਰਾ ਫੁਰਫੁਰ ਜੀ ਕਰੀ ਜਾਂਦੀ ਲੱਤ।
ਐਸਾ ਕਿਹੜਾ ਸਾਲਾ ਬਾਲ ਹੋ ਗਿਆ, ਲੱਤ ਦਾ ਕੱਢ ਕੇ ਲੁਧਿਆਣੇ ਹੀ ਭੇਜ ਤਿਆ।
ਇਹ ਬਾਲ ਦੂਏ ਨਰੰਗਾਬਾਦ ਵਾਲੇ ਤੇ ਉਰੇ ਮਿਲਦੇ ਨਹੀਂ ਹੈਗੇ।
ਅੱਛਾ, ਓਕੇ।
ਹਾਂ।
ਨਹੀਂ ਲਾਣੇਦਾਰਾ, ਕੋਈ ਗੱਲਬਾਤ ਸੁਣਾ ਫਿਰ।
ਲੈ ਸੁਣ, ਮੈਂ ਸੁਣੀ ਖਬਰ।
ਹਾਂ। ਅੱਛਾ।
ਆਹ ਲੈ, ਆਹ ਜਿਹੜਾ ਮਗਲੈਲ ਹੈ, ਇਹਦੇ ਵਿੱਚੇ ਆਇਆ ਵਾ ਐਡਾ ਬੜਾ ਆ ਖਬਰ।
ਹਾਂ, ਇੰਨੇ ਕੁ ਮੋਬਾਈਲ ਮੈਂ ਐਡਾ ਆ ਗਿਆ।
ਆਹੋ, ਉਹ ਛੋਟੀ ਕਰਕੇ ਪਾਉਂਦੇ ਆ, ਉਹ ਫੋਲਡ ਹੋ ਕੇ ਬਾਹਰ ਨਿਕਲ ਜਾਂਦੀ ਆ ਐ ਐਡੀ ਐਡੀਆਂ।
ਅੱਛਾ, ਹਾਂ ਹਾਂ, ਸੁਣਾ।
ਹਾਂ, ਸੁਣ। ਕੁਰਾਲੀ ਭਈਆ ਰਾਮ ਢਾਬੇ ਤੇ ਫੁਲਕਾ ਪਟਣ ਨਾਲ ਦੋ ਦੀ ਮੌਤ, ਤਿੰਨ ਗੰਭੀਰ ਰੂਪ ਵਿੱਚ ਜ਼ਖਮੀ, ਪੀਜੀਆਈ ਪਹੁੰਚ ਗਏ ਤਿੰਨ ਬੰਦੇ।
ਫੁਲਕਾ ਫਟਣ ਨਾਲ? ਫੁਲਕਾ ਤਾਂ ਰੋਟੀ ਹੋਏ ਭੈਣ ਦੇ। ਫੁਲ
ਆਹੋ, ਫੁਲਕੇ ਦੇ ਹੀ ਕੰਮ ਹੁੰਨੇ ਇਹ, ਫੁਲਕਾ ਫਟ ਗਿਆ।
ਪੀਜੀ ਪਹੁੰਚ ਗਏ ਬੰਦੇ।
ਹਾਂਜੀ, ਆਹ ਦੇਖੋ, ਮਗਲੈਲ ਬੋਲਦਾ, ਮੈਂ ਨਹੀਂ ਬੋਲਦਾ।
ਅੱਛਾ, ਹੋਰ ਹੋਰ ਆਣ ਦੇ।
ਇਹ ਪਿੰਡ ਬਰੌਲੀ ਵਿੱਚ ਇੱਕ ਬੋਕ ਕਹਿੰਦੇ ਦੁੱਧ ਦੰਦਾ ਫੜਿਆ ਗਿਆ। ਤੇ
ਬੋਕ?
ਹਾਂਜੀ, ਬੋਕ ਲੋਕ ਪਤਾ ਨਹੀਂ ਕਿਆ ਕਿਆ ਭਰਿਆ ਵਾ, ਕਹਿੰਦੇ ਤਿੰਨ ਕਿਲੋ ਦੁੱਧ ਦੰਦਾ ਫੜਿਆ ਗਿਆ। ਮੁਲਾਜ਼ਮ ਪੁਲਿਸ ਵਾਲਿਆਂ ਦੀ ਕਹਿੰਦੇ ਭਾਲ ਜਾਰੀ ਹੈ। ਥਾਣਾ ਹੋ ਗਿਆ ਖਾਲੀ, ਪਿੱਛਾਂ ਦੇ ਕੁਰਾਲੀ ਥਾਣੇ ਖਾਲੀ ਹੋ ਗਏ, ਬੋਕ ਦੀ ਭਾਲ ਜਾਰੀ ਹੈ।
ਇਹ ਮੈਂ ਐਸਾ ਫੁੱਦੂ ਹੀ ਬਣਾਈ ਜਾਂਦਾ ਕਿ ਸੱਚੀ ਦੇ ਖਬਰਾਂ ਦਿਖਾ ਮੈਨੂੰ ਇਹਦੇ ਚ ਤੇ ਫੁੱਦੂ ਹੀ ਬਣਾਈ ਜਾਂਦਾ ਮੈਨੂੰ ਲੱਗਦੀ ਤੁਹਾਨੂੰ।
ਉਹ ਕਾਹਨੂੰ,
ਸਾਨੂੰ ਤਾਂ ਦੇਖਣਾ ਨਹੀਂ ਆਉਂਦਾ।
ਇਹ ਦੂਆ ਏ ਫੋਨ, ਇਹ ਅਮਰੀਕਾ ਤੇ ਆਇਆ ਵਾ। ਖਬਰਾਂ ਇਹ ਹਰੇਕ ਵਿੱਚ ਨਹੀਂ ਆਉਣੀਆਂ, ਕੱਲੇ ਤੇ ਮੇਰੇ ਵਾਲੇ ਵਿੱਚ ਹੀ ਆਉਣੀਆਂ ਇਹ।
ਹੋਰ ਤੂੰ ਯਾਰ ਬੱਸਾਂ ਵੀ ਚਲਾਉਣ ਲੱਗ ਗਿਆ ਤਾਂ ਵਿੱਚ ਨੂੰ ਮੈਂ ਸੁਣਿਆ।
ਹੋਰ ਸੁਣ ਲੈ। ਉਹ ਕਾਹਨੂੰ, ਆਪਣਾ ਯਾ- ਯਾਰ ਦੋਸਤ ਦਾ ਮੁੰਡਾ, ਉਹ ਰੋਡਵੇਜ ਦੀ ਬੱਸ ਚਲਾਉਂਦਾ ਬਈ, ਸਿੰਡੀਕੇਟ ਬੱਸ ਚਲਾਉਣ ਲੱਗ ਗਿਆ।
ਹਾਂ, ਕਾਹਦੇ ਹਟ ਗਿਆ? ਅੱਛਾ,
ਉਹਦੀ ਘਰ ਵਾਲੀ ਦੇ ਜਵਾਕ ਜੂਕ ਹੁਣ ਦਾ ਮੰਨੂ ਕਹਿੰਦਾ ਵੀ ਲਾਣੇਦਾਰਾ ਮੇਰੀ ਛੁੱਟੀ ਕਢਾ ਦੇ ਹਫ਼ਤੇ ਦੀ।
ਹਾਂ, ਅੱਛਾ,
ਮੈਂ ਕਿਹਾ ਚੱਲ ਕੋਈ ਨਹੀਂ ਭਾਈ, ਡਰਾਈਵਰ ਭਾਈ ਐ, ਕੰਮ ਪੈਂਦੀ, ਯਾਰ ਮਿੱਤਰ ਐ, ਆਪਾਂ ਮਾਂ ਚੱਲ ਕਟਾ ਦਿੰਨੇ।
ਹਾਂ। ਹਾਂ
ਸਿੰਡੀਕੇਟ ਦੀਆਂ ਬੱਸਾਂ ਆਉਂਦੀਆਂ ਦੀਆਂ ਇੱਥੇ ਮੋਹਾਲੀ ਤੇ ਜਲੰਧਰ ਨੂੰ ਮੈਂ ਰੂਟ ਦੇਤਾ।
ਹਾਂ, ਹੂੰ,
ਜਾਂ ਸਟੇਰਿੰਗ 'ਤੇ ਬੈਠਿਆ ਮੈਨੂੰ ਤਾਂ ਫੇਰ ਪਤਾ ਲੱਗਿਆ ਬ੍ਰੇਕ ਮਾਰਨੀ ਭੈਜਲ ਹੁੰਦੀ ਦੀ, ਜਿਵੇਂ ਮੈਂ ਕਹਿੰਦਾ ਵੀ ਰੀੜ੍ਹ ਦੀ ਹੱਡੀ ਮੈਂ ਸਰੀਆ ਨਹੀਂ ਨਾ ਪਾਇਆ ਹੁੰਦਾ, ਆਇਓਂ ਚਲਾਉਣੀ ਪੈਂਦੀ ਦੀ ਐਂ ਸਿੱਧੀ ਉਹ ਰੱਖਣੀ ਪੈਂਦੀ।
ਹਾਂ ਹਾਂ, ਸਿੱਧੇ ਰੱਖਦਾ ਦਾ।
ਹੋਰ ਬੈਠ ਕੇ ਚਲਾਵਾਂ ਕਿ ਬੰਬਾ ਰੋਜ਼ ਮੈਂ ਉੱਪਰ।
ਇਹਦਾ ਬਹੁਤ ਲੋੜੇ ਦਾ ਕੰਮ ਹੈ।
ਹਾਂ।
ਸੁਣ ਲੈ, ਪਹਿਲੇ ਹੀ ਦਿਨ ਚਲੇ ਗਿਆ ਮੈਂ।
ਹਾਂ। ਹਾਂ।
ਚਲੇ ਗਿਆ ਤੇਰਾ ਯਾਰ, ਆ ਕੇ ਉਧਰ ਜਲੰਧਰ ਦੇ ਆਉਂਦੇ ਹੋਏ ਨਵੇਂ ਸ਼ਹਿਰ ਬੰਗਿਆ ਅੱਡੇ ਵਿੱਚ ਸੀਟੀ ਦਾ ਮਾਰੀ ਕਿਸੇ ਹੋਰ ਨੇ।
ਹਾਂ। ਹਾਂ। ਹਾਂ।
ਯਾਰ ਨੇ ਗੇਰ ਮਾਰਿਆ, ਗੱਡੀ ਚੱਕਦੀ ਜਾਂ ਤਿੰਨ ਚਾਰ ਕਿਲੋਮੀਟਰ ਗਾਹਾਂ ਨਿਕਲਿਆ ਆ।
ਗੱਡੀ ਚੱਲ ਗਈ। ਹਾਂ।
ਰਸਤੇ ਵਿੱਚ ਤੀਵੀਆਂ ਕਹਿੰਦੀਆਂ, ਓ ਭਾਈ, ਓ ਭਾਈ। ਮੈਂ ਕਿਆ ਹੋ ਗਿਆ ਬੀਬੀ? ਬੈਟਰੀ ਹੁੰਦਾ ਇਹ ਆਧਾਰ ਕਾਰਡ ਵਾਲੀ ਨਹੀਂ।
ਹਾਂ।
ਕਹਿੰਦੀ, ਭਾਈ ਆਧਾਰ ਕਾਰਡ ਤਾਂ ਜਿਹੜਾ ਰਿਹਾ ਰਿਹਾ, ਤੇਰਾ ਕਨੈਕਟਰ ਰਹਿ ਗਿਆ।
ਕਨੈਕਟਰ ਵੀ ਉਧਰ ਹੀ।
ਹਾਂ, ਮੈਂ ਕਨੈਕਟਰ ਰਹਿ ਗਿਆ।
ਹਾਂ।
ਜਦ ਬਾਈ ਮੈਂ ਮਾਰੀ ਸਾਈਡ ਕਲਾਸ ਜੇ ਮੈਂ ਨਿਗਾ ਦੇਖਾਂ ਟੁੱਟੀ ਜੀ ਇੱਕ ਰੋਡਵੇਜ, ਮੈਂ ਹੁਰ ਹੁਰ ਕਰਦਾ ਆਵੇ।
ਹਾਂ।
ਹਾਂ।
ਕਨੈਕਟਰ ਆਪਣਾ।
ਹੋਰ ਕਨੈਕਟਰ ਜਾਂ ਮੈਂ ਖੜਾਇਆ, ਮੈਂ ਹਾਂ ਭਾਈ ਤੂੰ ਕਿੱਥੇ ਰਹਿ ਗਿਆ?
ਅੱਛਾ। ਹਾਂ।
ਕਹਿੰਦਾ ਤੈ ਸੀਟ ਨਾ, ਕਹਿੰਦਾ ਤੂੰ ਤਾਂ ਮੈਨੂੰ ਨਵੇਂ ਸ਼ਹਿਰ ਛੱਡਿਆ ਆ। ਮੈਂ ਕਿਹਾ ਨਵੇਂ ਸ਼ਹਿਰ ਛੱਡਿਆ ਆ? ਮੈਂ ਸਿਟੀ ਤੇ ਮਾਰੀ ਦੀ। ਕਹਿੰਦਾ ਮੈਂ ਕਾਹਨੂੰ ਮਾਰੀ, ਉਹ ਤਾਂ ਕੋਈ ਹੋਰੇ ਮਾਰ ਗਿਆ, ਹੋਰੇ ਮਾਰ ਗਿਆ।
ਹੋਰੇ ਮਾਰ ਗਿਆ।